ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਦਿਖਾਉਣੀਆਂ ਵਾ, ਘਰ ਦੀਆਂ ਹੀ ਗਾਵਾਂ ਵੀਰ ਜੀ ਹੁਣਾਂ ਦੇ। ਅੱਜ ਦੋ ਗਾਵਾਂ ਦੇ ਨਾਲ ਨਾਲ ਹੋਰ ਵੀ ਜਿਹੜਾ ਵਾ ਸਾਰਾ ਕੁਝ ਵਿਕਾਊ ਆ। ਸ਼ੈੱਡ ਵੀ ਜਿਹੜਾ ਸਾਰਾ ਕਹਿੰਦੇ ਵੇਚ ਦੇਣਾ ਵਾ, ਟੀਨਾ ਟੂਨਾ ਗਾਡਰ ਜੋ ਵੀ ਸਾਰਾ ਸਾਰਾ ਕੁਝ ਵੇਚ ਦੇਣਾ ਕਹਿੰਦੇ। ਬਾਕੀ ਜੋ ਜਿਸ ਤਰ੍ਹਾਂ ਉਹ ਟੋਕਾ ਵੀ ਆ, ਜੋ ਚੀਜ਼ਾਂ ਜਿਹੜੀਆਂ ਹੈਗੀਆਂ ਵਾ। ਤੇ ਬਾਕੀ ਵੀਡੀਓ ਨੂੰ ਪੂਰੀ ਵੇਖਿਓ ਜਰੂਰ। ਇਹਨਾਂ ਚੋਂ ਇੱਕ ਆਹ ਤੋਕੜ ਗੱਭਣ ਆ ਤੇ ਆਹ ਸੱਜਰ ਸੂਈ ਆ। ਤੇ ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਜਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮਨਵੀਰ ਸਿੰਘ ਜੀ।
ਹਾਂਜੀ।
ਤੇ ਪਿੰਡ ਅਲੀਵਾਲ ਕੋਟਲੀ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 7526991919।
ਠੀਕ ਆ।
ਹਾਂਜੀ।
ਤੇ ਅੱਜ ਸਾਰਾ ਕੁਝ ਵੇਚ ਦੇਣਾ ਜੀ?
ਬਸ ਆਪ ਕੀਤਾ ਤਾਂ ਕੰਮ ਬੜੇ ਸ਼ੌਂਕ ਨਾਲ ਹੀ ਵੀ ਚਲੋ ਕਰਾਂਗੇ, ਪਰ ਫਿਰ ਮਜਬੂਰੀਆਂ ਕਰਕੇ ਸਾਰਾ ਕੁਝ ਕਰਨਾ ਪੈਂਦਾ ਸੇਲ।
ਹਾਂਜੀ। ਹੁਣ ਜਿਸ ਤਰ੍ਹਾਂ ਪਹਿਲਾਂ ਤੁਸੀਂ ਦੁੱਧ ਦਾ ਕੰਮ ਸ਼ੁਰੂ ਕੀਤਾ ਸੀ।
ਪਹਿਲਾਂ ਦੁੱਧ ਦਾ ਕੰਮ ਕੀਤਾ ਸੀ ਸ਼ੁਰੂ, ਗਾਵਾਂ ਪਹਿਲੋਂ ਹੈਗੀਆਂ ਸੀ, 7-8 ਗਾਵਾਂ ਹੈਗੀਆਂ ਨੇ।
ਹਾਂਜੀ।
ਤੇ ਉਦੋਂ ਹੀ ਫੇਰ ਵੇਚਤੀਆਂ, ਚੱਲ ਦੋ ਰੱਖ ਛੱਡੀਆਂ ਵੀ ਚੱਲ ਕੋਈ ਨਹੀਂ, ਪਰ ਕੰਮ ਫੇਰ ਉਹੀ ਰਿਹਾ ਵੀ ਆਉਣ ਜਾਣ ਦਾ ਫੇਰ ਉਹੀ ਪੰਗਾ ਰਿਹਾ ਵੀ ਨਾਲੇ ਕੰਮ ਦੁਕਾਨਾਂ ਦਕੂਨਾਂ ਦਾ, ਉਹਦੇ ਕਰਕੇ ਫੇਰ ਥੋੜ੍ਹਾ ਜਿਹਾ ਮੁਸ਼ਕਲ ਹੁੰਦੀ ਆ।
ਉਦੋਂ ਤੁਸੀਂ ਵੇਚਤੀਆਂ ਘਰ ਵਾਸਤੇ। ਹਾਂਜੀ ਹਾਂਜੀ। ਇਹ ਆ ਵੀ ਤੁਹਾਡਾ ਕੰਮ ਜਿਹੜਾ ਵਾ ਉੱਧਰ ਅਜਨਾਲੇ ਦੁਕਾਨਾਂ ਦਾ ਕੰਮ ਆ ਤੇ ਇੱਧਰ ਆਉਣਾ ਜਾਣਾ ਔਖਾ ਹੋ ਜਾਂਦਾ ਹਨਾ।
ਦੁਕਾਨਾਂ ਦਾ ਕੰਮ ਆ, ਹਾਂ ਹਾਂਜੀ, ਆਉਣਾ ਜਾਣਾ ਫਿਰ 7-8 ਵੀ ਉਹ ਤੇ ਦੋ ਵੀ ਉਹੀ ਆ।
ਹਾਂਜੀ ਹਾਂਜੀ।
ਹਾਂ, ਫਿਰ ਉਹਦੇ ਨਾਲ ਮੁਸ਼ਕਲ ਆਉਂਦੀ, ਤਾਂ ਕਰਕੇ ਸਾਰੀਆਂ ਸੇਲ ਲਾ ਦਿੰਦਾ ਮੈਂ।
ਅੱਛਾ, ਸਾਰੀਆਂ ਸੇਲ ਕਰ,
ਨਾਲ ਸ਼ੈੱਡ ਵੀ ਸਾਰਾ ਵੇਖੋ, ਸਾਰਾ ਕੁਛ ਲਾ ਦੇਣਾ।
ਜੋ ਵੀ ਕੁਛ ਮਤਲਬ ਹੈਗਾ ਵਾ ਗਾਵਾਂ ਦਾ ਸਾਰਾ ਕੁਝ ਵੇਚ ਦੇਣਾ ਵਾ।
ਹਾਂ, ਸਾਰਾ ਸਾਰਾ ਸੇਲ, ਹਾਂ ਹਾਂ।
ਠੀਕ ਆ। ਤੇ ਪਹਿਲਾਂ ਕਿਹੜੀ ਤੋਕੜ ਗੱਭਣ ਵਿਖਾ ਦਈਏ ਫਿਰ?
ਇਹਦਾ ਤੋਕੜ ਕੱਢੋ ਆ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ 5 ਮਹੀਨੇ ਚੈੱਕ ਪਾਸ ਜੀ।
ਦੁੱਧ ਦਿੰਦੀ ਜਾਨ?
ਦੁੱਧ ਦੇ ਥੱਲੇ 7-8 ਲੀਟਰ ਦੁੱਧ ਹੈਗਾ ਹਲੇ ਜੀ।
ਅੱਛਾ।
ਹਾਂ।
ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹ ਸੱਜਰ ਨੇ ਤੇ 25 ਲੀਟਰ ਦੁੱਧ ਚੋਂਦੀ ਰਹੀ ਆ।
ਅੱਛਾ, ਠੀਕ ਹੈ।
ਸੱਜਰ ਪੀਕ ਲੈਵਲ ਤੇ 25-26 ਲੀਟਰ ਦੁੱਧ ਚੋਂਦੀ ਰਹੀ ਆ। ਸਾਡੇ ਸੇਵਾ ਖੁਣਾ ਵੀ ਹੁਣ ਹੱਲੇ ਵੀ ਇਹ 10-12 ਲੀਟਰ ਕਰ ਸਕਦੀ ਦੁੱਧ ਜੇ ਸੇਵਾ ਹੋਵੇ ਤੇ।
ਅੱਛਾ, ਠੀਕ ਹੈ।
ਹਾਂ, ਸਬੂਤੇ ਪੱਠੇ ਸੁੱਟੇ ਆ, ਕੋਈ ਹੈ ਹੀ ਨਹੀਂ ਤੂੜੀ ਇੱਕ ਤੂੜੀ।
ਹੁਣ ਪੱਠੇ ਵੀ ਤੁਸੀਂ ਸਬੂਤੇ ਸੁੱਟੇ ਗਾੜੀ, ਇੱਕ ਪਾਸੇ ਤੂੜੀ ਪਈ ਆ ਤੇ ਇੱਕ ਪਾਸੇ ਸਬੂਤੇ ਪੱਠੇ ਪਏ ਆ, ਫਿਰ ਲਾਰ ਲਾ ਕੇ ਖਾਈ ਜਾਣ। ਠੀਕ ਹੈ, ਚਲੋ ਤੋਰੋ ਫਿਰ ਇਹਨੂੰ ਇੱਕ ਵਾਰੀ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਬਾਕੀ ਉਹ ਵੀ ਤੁਹਾਨੂੰ ਹੁਣੇ ਸ਼ੈੱਡ ਵੀ ਦਿਖਾ ਦਿਆਂਗੇ ਸਾਰਾ। ਬਾਕੀ ਫਿਕਸ ਜਵਾਨੇ ਦੀ ਆ।
ਇਹ ਆ ਵੀ ਰੰਗ ਰੂਪ ਚੰਗਾ ਆ, ਜਿਹੜਾ ਕੋਈ ਸਾਂਭਣ ਵਾਲਾ ਚਲੋ ਕੋਈ ਲੈ ਜਾਊਗਾ ਤੇ ਜਿੱਦਣ ਤਿਆਰ ਹੋਊਗੀ ਤੇ ਚੰਗੀ ਵੈੜ ਤਿਆਰ ਹੋਣੀ ਆ। ਬਾਕੀ ਆ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਤੇ ਮਿਲਕ ਵੇਨ ਵੀ ਇਹਦੀ ਦੇਖ ਸਕਦੇ, ਚੰਗੀ ਲੱਗੀ ਹੈ। ਤੇ ਮੁੱਲ ਵੀ ਇਹਨਾਂ ਦੇ ਫਿਰ?
ਮੁੱਲ ਵੀਰ ਜੀ ਫੋਨ ਤੇ ਕਰ ਦਾਂਗੇ, ਮੁੱਲ ਬੜੇ ਮਤਲਬ ਜਾਇਜ਼ ਛੋਟੇ ਛੋਟੇ ਭਾਅ ਜੀ।
ਅੱਛਾ, ਠੀਕ ਹੈ, ਜੋੜੇ ਦਾ ਫੋਨ ਤੇ ਕਰ ਲੋਗੇ ਹਨਾ?
ਹਾਂਜੀ, ਜੋੜੇ ਦਾ ਫੋਨ ਤੇ ਕਰ ਲਾਂਗੇ, ਇਕੱਲੀ ਇਕੱਲੀ ਲੈਣੀ ਇਕੱਲੀ ਦਾ ਕਰ ਦਾਂਗੇ।
ਠੀਕ ਹੈ, ਚਲੋ ਕੋਈ ਫੋਨ ਕਰਕੇ ਪੁੱਛ ਲਿਆ ਨਾ। ਤੇ ਹੁਣ ਜਿਹੜੀ ਚਲੋ ਆ ਦੂਸਰੇ ਨੰਬਰ ਤੇ ਆ, ਇਹਦੇ ਮਗਰ ਆ ਵੱਛੀ ਜੇ।
ਹਾਂਜੀ,
ਆ ਵੱਛੀ ਜਿਹੜੀ ਜਰਸੀ ਆ, ਕਾਫੀ ਪਿਆਰੀ ਆ ਇਹਦੇ ਮਗਰ ਵੱਛੀ।
ਵੱਛੀ ਦਾ ਤੁਸੀਂ ਚੀਜ਼ ਵੀ ਟੀਕਾ ਵੇਖੋ, ਵੱਛੀ ਦਾ ਹੁਣ ਤੇ ਥਣ ਵੇਖੋ,
ਵੱਛੀ ਦੇ ਹੁਣ ਤੋਂ ਜਿਹੜਾ ਵਾ ਥੱਲੇ ਚ।
ਹੁਣ ਤੇ ਏਡਾ ਥਣ ਲੱਗਾ ਇਹਦਾ।
ਠੀਕ ਆ।
ਹਾਂਜੀ
ਤੇ ਨਾੜੂ ਜਿਹੜਾ ਅਜੇ ਬੱਚੇ ਦਾ ਨਾਲ ਹੀ ਆ ਤੇ ਚੰਗੀ ਜੰਮੀ ਪਲੀ ਆ, ਮਤਲਬ ਚੰਗੇ ਟੀਕੇ ਦੀ ਵੱਛੀ ਆ ਮਗਰ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਉਤਰਾ ਹੀ?
ਇਹ ਵੀਰ ਜੀ 3 ਦਿਨ ਸੂਈ ਨੂੰ ਹੋਏ ਜੀ।
3 ਦਿਨ ਹੋ ਗਏ ਸੂਈ ਨੂੰ।
ਹਾਂਜੀ, ਕੱਲ ਸ਼ਾਮੀ ਖਾਲੀ ਕੀਤੀ ਜੇ, ਇੱਥੇ ਥੱਲੋਂ ਸ਼ਾਮੀ ਚੋਇਆ ਕੋਈ 6-7 ਲੀਟਰ ਬੋਲਾ।
ਅੱਛਾ,
ਹਾਂਜੀ, ਸ਼ਾਮੀ ਪੂਰੀ ਖਾਲੀ ਕਰਤੀ ਆ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਇਹ ਸੱਜਣ ਨੇ ਤੇ 15-16 ਲੀਟਰ ਕਰਦੀ ਰਹੀ ਆ।
ਅੱਛਾ,
ਹੁਣ 17-18 ਲੀਟਰ ਤੇ ਹੈਗਾ ਹੀ ਆਸ ਵੀ 17-18 ਲੀਟਰ ਕਰੂਗੀ, ਉਹ ਵੱਧ ਵੀ ਕਰ ਸਕਦੀ ਹੈ। ਚਲੋ ਇਹਨਾਂ ਦਾ ਕੰਮ 17-18 ਲੀਟਰ ਕਰੂਗੀ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਇਹਦਾ?
15-16 ਲੀਟਰ ਚੋਇਆ
ਤੇ ਹੁਣ ਸੂਆ ਕਿੰਨਵਾਂ ਸੂਣਾ ਇਹਨੇ?
ਇਹ ਤੀਜਾ ਸੂਆ ਸੂਈ ਜੀ।
ਅੱਛਾ, ਤੀਸਰਾ ਸੂਆ ਸੂਈ ਆ ਸੱਚ, ਸੂਪੀ ਆ ਤੀਸਰਾ ਸੂਆ, ਥੋੜਾ ਭੁਲੇਖਾ ਲੱਗ ਗਿਆ ਸਾਨੂੰ।
ਹਾਂ, ਝੂਠ ਨਹੀਂ ਦੂਜਾ ਜਾਂ ਕੋਈ ਵੀ ਆ। ਹਾਂ,
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਚੰਗੇ ਗੈਪ ਤੇ ਥਣ ਲੱਗਾ ਇਹਦਾ ਵੀ, ਹੈਗੀ ਇਹ ਵੀ ਜਰਸੀ ਆ।
ਤੇ ਚਵਾਈ ਇਹਦੀ ਪੋਲੀ।
ਠੀਕ ਹੈ ਜੀ। 17-18 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਅੱਜ ਲੈ ਆਇਓ ਜੀ। ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਜਿਹੜਾ ਇਹਦਾ ਚੰਗਾ ਆ।
ਇਹ ਜਰਸੀ ਸਾਹੀਵਾਲ ਦਾ ਕ੍ਰੋਸ ਆ।
ਹਾਂਜੀ ਹਾਂਜੀ,
ਹਾਂਜੀ, ਹੈ ਵੀ ਬੜੀ ਮਤਲਬ ਵੀ ਮਿੱਠੇ ਠੰਡੇ ਸੁਭਾਅ ਦੀ, ਕੋਈ ਨਹੀਂ ਕੋਟ ਕਾਟ ਕੋਈ ਇਹੋ ਜਿਹੀ ਕੁਛ ਨਹੀਂ ਗੀ।
ਠੀਕ ਹੈ,
ਨਿਆਣਾ ਪਾ ਕੇ ਆਰਾਮ ਨਾਲ ਚੋਈਦੀ ਆ, ਕੋਈ ਗੱਲਬਾਤ ਨਹੀਂ, ਭਾਵੇਂ ਨਿਆਣਾ ਚੋਲੇ, ਹੈ ਵੀ ਏਡੀ ਪੋਲੀ ਆ।
ਠੀਕ ਹੈ ਜੀ।
ਹਾਂ,
ਤੇ ਬਾਕੀ ਰੇਟ ਇਹਦਾ ਵੀ ਫੋਨ ਤੇ ਹੋ ਜਾਊਗਾ ਨਾ।
ਰੇਟ ਫੋਨ ਤੇ ਕਰ ਲਾਂਗੇ, ਛੋਟੇ ਛੋਟੇ ਭਾਅ ਆ।
ਠੀਕ ਹੈ ਜੀ।
ਹਾਂਜੀ, ਇੱਕ ਆ ਸ਼ੈੱਡ ਵਿਕਾਊ ਆ, ਸਾਰਾ ਹੀ ਸਮਾਨ।
ਤੇ ਆ ਵੀ ਦਿਖਾ ਦਈਏ ਇੱਕ ਵਾਰੀ। ਆ ਸਾਰੀਆਂ ਟੀਨਾਂ ਵੀ ਤੇਰੀਆਂ, ਸਾਰਾ ਮਤਲਬ ਟੀਨਾਂ ਗਾਡਰ ਜੋ ਵੀ ਲੋਹੇ ਦਾ ਸਮਾਨ।
ਹਾਂਜੀ, ਸਭ ਕੁਝ ਟੀਨਾ ਗਾਡਰ ਉਹ ਵੀ ਸਾਰਾ, ਉਹ ਵੀ ਸਾਰਾ ਹੀ।
ਠੀਕ ਆ, ਇੱਧਰ ਵੀ ਆ।
ਹਾਂਜੀ,
ਬਾਕੀ ਕੰਡੀਸ਼ਨ ਤੇ ਚਲੋ ਚੰਗੀ ਆ ਜੇ। ਕਿੰਨਾ ਚਿਰ ਹੋ ਗਿਆ ਉਤਰਾ ਪਾਈ?
ਨਵਾਂ ਹੀ ਹਲੇ ਸਾਲ ਹੋਇਆ ਪਾਏ ਨੂੰ ਸਾਰਾ ਹੀ।
ਅੱਛਾ
ਹਾਂਜੀ, ਪਿਛਲੇ ਸਾਲ ਸ਼ੁਰੂ ਕੀਤਾ ਸੀ ਤੇ ਸਾਲ ਹੀ ਹੋਇਆ ਹਲੇ ਪੂਰਾ ਕੰਮ ਹਲੇ।
ਅੱਛਾ, ਪਿਛਲੇ, ਅੱਛਾ ਪਿਛਲੇ ਸਾਲ ਸ਼ੁਰੂ ਕੀਤਾ ਸੀ ਕੰਮ।
ਹਾਂਜੀ, ਹਾਂ,
ਤੇ ਆਹ ਦੇਖ ਸਕਦੇ ਜੇ ਸਾਫ਼ ਆ ਕੰਮ ਪੂਰਾ, ਅਜੇ ਕਿਤੇ ਗਾਡਰਾਂ ਦਾ ਰੰਗ ਵੀ ਨਹੀਂ ਲੱਥਾ।
ਬਿਲਕੁਲ ਨਵੀਆਂ ਟੀਨਾਂ।
ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖ ਲੇ ਇੱਕ ਵਾਰੀ। ਤੇ ਹੋਰ ਵੀ ਕੁਛ, ਜਿਸ ਤਰ੍ਹਾਂ ਉਹ ਟੋਕਾ ਵੀ ਆ ਇੱਕ।
ਇੱਕ ਉਹ ਟੋਕਾ ਜੀ, ਟੋਕਾ ਹੀ ਲਿਆਂਦਾ ਰਹੇ ਬੜੇ ਚਾਅ ਨਾਲ, ਨਵਾਂ ਸੀ।
ਅੱਛਾ।
ਇੱਕ ਪੁਰਾਣਾ ਵਿੱਚ ਹੋਰ
ਇੱਧਰਲਾ ਟੋਕਾ ਵਾ ਇਹਨਾਂ ਦਾ, ਪਰਲਾ ਦੂਸਰੇ ਪਾਸੇ ਵਾਲਿਆਂ ਦਾ ਵਾ।
ਹਾਂ,
ਠੀਕ ਹੈ।
ਇੱਕ ਨਵਾਂ ਟੋਕਾ ਪਰਲਾ।
ਤੇ ਬਾਕੀ ਅੱਛਾ, ਤੇ ਇਹ ਆ ਵੀ ਚਲੋ ਜਿਹੜਾ ਕੋਈ ਆਊਗਾ ਫਿਰ ਆਪੇ ਚੀਜ਼ਾਂ ਵੇਖ ਕੇ ਲੈ ਜਾਣਾ ਜਿਹੜੀਆਂ ਜਿਹੜੀਆਂ ਹੈਗੀਆਂ ਖੜਨ ਵਾਲੀਆਂ।
ਹਾਂਜੀ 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 ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਸੂਈਆਂ ਦੀ ਤੁਹਾਡੇ ਘਰੋਂ ਕੋਈ ਚਵਾਈ ਕਰ ਲੇ, ਤੇ ਤੋਕੜ ਗੱਬਣ ਕਿੰਨੇ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਹਾਂਜੀ ਹਾਂਜੀ, ਜੋ ਦੋ ਟਾਈਮ ਤਿੰਨ ਟਾਈਮ ਦੇਣਾ। ਹਾਂਜੀ,
ਤੋਕੜ ਗੱਬਣ ਕਿੰਨੇ ਕੁ ਦਿਨਾਂ 'ਚ ਤੁਹਾਡੇ ਘਰੋਂ ਕੋਈ ਚੈੱਕ ਕਰਾ ਕੇ ਲੈ ਜਾ?
ਇੱਥੋਂ ਚੈੱਕ ਕਰਾ ਕੇ ਖੜੇ, ਜਦੋਂ ਜਦੋਂ ਮਰਜ਼ੀ ਆ ਜਾਏ, ਜਦੋਂ ਮਰਜ਼ੀ ਚੈੱਕ ਪਾਸ ਆ।
ਅੱਛਾ ਅੱਛਾ, ਤੁਹਾਡੇ ਘਰੋਂ ਕੋਈ ਚੈੱਕ ਕਰਵਾ ਕੇ ਲੈ ਜੇ, ਹਨਾ।
ਹਾਂਜੀ, ਚੈੱਕ ਪਾਸ।
ਠੀਕ ਹੈ ਜੀ।